ਇੱਕ ਲੜਕਾ ਨਾ ਆਪਦੇ ਪਿਓ ਨੂੰ ਕਹਿਣ ਲੱਗਿਆ, ਬਾਪੂ ਤੂੰ ਮੈਨੂੰ ਨਾ ਹੁਣ ਤੋਂ ਥੋੜਾ ਥੋੜਾ ਕੁੱਟਣਾ ਸ਼ੁਰੂ ਕਰ ਦੇ। ਉਹਦਾ ਪਿਓ ਕਹਿਣ ਲੱਗਿਆ ਵੀ ਕਿਉਂ ਕੁੱਟਣਾ ਤੈਨੂੰ ਕਾਹਦੇ ਵਾਸਤੇ? ਕਹਿੰਦਾ ਬਈ ਹਫ਼ਤੇ ਤਾਈਂ ਮੇਰਾ ਰਿਜ਼ਲਟ ਆਉਣਾ ਹੈ, ਮੈਂ ਪਾਸ ਤਾਂ ਹੋਣਾ ਨਹੀਂ, ਤੂੰ ਮੈਨੂੰ ਫਿਰ ਇੱਕੇ ਵਾਰੀ ਕੁੱਟੇਂਗਾ ਤਾਂ ਮੈਂ ਬੇਹੋਸ਼ ਹੋ ਜਾਊਂਗਾ। ਪਿਛਲੇ ਸਾਲ ਵੀ ਤੂੰ ਐਵੇਂ ਕੀਤਾ ਸੀ। ਉਹ ਕਹਿੰਦਾ, ਪੁੱਤਰ ਨਹੀਂ ਮੈਂ ਕੁੱਟਦਾ। ਕਹੇ ਤੂੰ ਪਿਛਲੇ ਸਾਲ ਵੀ ਕਹਿੰਦਾ ਸੀ ਨਹੀਂ ਕੁੱਟਦਾ ਤੇ ਫਿਰ ਕੁੱਟਿਆ ਮੈਨੂੰ। ਤਾਂ ਉਹ ਕਹਿਣ ਲੱਗਿਆ, ਨਹੀਂ ਐਤਕੀ ਤਾਂ ਨਹੀਂ ਕੁੱਟਦਾ। ਕਹਿੰਦਾ, ਨਹੀਂ ਤੂੰ ਹੁਣੇ ਤੂੰ ਕੁੱਟਣਾ ਸ਼ੁਰੂ ਕਰ ਦੇ, ਹਫ਼ਤਾ ਇੱਕ ਕੁੱਟਦਾ ਰਹੇਂਗਾ, ਮੈਨੂੰ ਪੂਰਾ ਅਭਿਆਸ ਹੋ ਜਾਊਗਾ ਤੇ ਤੂੰ ਮੈਨੂੰ ਥੋੜਾ ਥੋੜਾ ਹੁਣ ਤੂੰ ਕੁੱਟਣਾ ਸ਼ੁਰੂ ਕਰ ਦੇ। ਪਾਸ ਮੈਂ ਹੋਣਾ ਨਹੀਂ, ਫਿਰ ਤੂੰ ਇੱਕੇ ਵਾਰੀ ਕੁੱਟੇਂਗਾ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਪੂਰੀ ਵੀਡੀਓ ਵੇਖਣ ਲਈ ਧੰਨਵਾਦ।